ਐਡੀ ਦੂਰ ਲਿਜਾ ਕੇ ਛੱਡਦਾ ਸੀ।
ਹੂੰ।
ਸ਼ਰਤ ਲਾ ਲਈ ਇੱਕ ਅਫਸਰ ਨੇ।
ਹੂੰ।
ਉਹ ਕਹਿੰਦੇ ਸਾਡੇ ਕੋਲ ਹੈਗੇ ਬੰਦੇ ਜਿਹੜੇ ਦੋ ਬੋਰੀਆਂ ਚੀਨੀ ਦੀਆਂ ਲੈ ਕੇ ਗੇਟ ਤੇ ਬਾਹਰ ਲੈ ਜਾਣਗੇ।
ਹੂੰ।
ਤੁਸੀਂ ਫੌਜ 'ਚ ਕਿਹੜੀ ਉਹਦੇ ਪਰ ਤੇ ਲਿੰਕ ਥੋੜਾ ਰਿੰਕ ਰੈਂਕ?
ਇਹ ਇਹ ਐਸ ਸਪਲਾਈ ਚ।
ਅੱਛਾ ਜੀ।
ਅੱਛਾ, ਫਿਰ ਸ਼ਰਤ ਹਰਾਤਾ।
ਹੈ।
ਹਰਾਤਾ ਸ਼ਰਤ ਫਿਰ।
ਉਹ ਉਹ ਅਫਸਰ ਉਹ ਕਹਿੰਦੇ ਕਹਿੰਦੇ ਉੱਥੇ ਲੱਗੇ ਮੁੰਡੇ ਹੋਰ ਗੱਲਾਂ ਕਰਨ, ਕਹਿੰਦੇ ਲਿਆਓ ਭਲਵਾਨ ਨੂੰ ਸੱਦ ਕੇ।
ਹੂੰ।
ਹੂੰ।
ਲੈ ਗਏ ਮੈਨੂੰ, ਕਹਿੰਦੇ ਆਹ ਗੱਲ ਹੈ। ਮੈਂ ਕਿਹਾ ਲਿਆਓ।
ਹੂੰ।
ਇੱਕ ਬੋਰੀ ਇੱਧਰ ਦੱਬ ਦੋ, ਇੱਕ ਇੱਧਰ ਦੱਬ ਦੋ, ਲਿਆਓ ਫੜੋ।
ਹੂੰ।
ਹੂੰ।
ਮੈਂ ਐਂ ਦੱਬ ਕੇ ਲਿਜਾ ਕੇ ਗੇਟ ਤੇ ਬਾਹਰ ਰੱਖਤੀ।
ਹੂੰ।
ਕੁਆਂਟਲ ਵਜਨ ਹੋਣਾ ਦੋਵਾਂ ਦਾ।
ਹੋਰ ਪੰਜਾਹ ਕਿੱਲੋ
ਲੈ ਉਹ ਕੁਆਂਟਲ ਕੁਆਂਟਲ ਦੋਨਾਂ ਦਾ।
ਦੋ ਕੁਆਂਟਲ ਦਾ।
ਦੋਹਾਂ ਦਾ।
ਦੋ ਕੁਆਂਟਲ। ਉਦੋਂ ਚੀਨੀ ਦੀ ਬੋਰੀ ਕੁਆਂਟਲ ਦੀ ਹੁੰਦੀ ਸੀ, ਹੁਣ ਪੰਜਾਹ ਦੀ ਹੈ। ਫਿਰ ਢਾਈ ਕੁਆਂਟਲ ਤਾਂ ਮੈਂ ਟੂਰਨਾਮੈਂਟ ਮੇਲਿਆਂ ਤੇ ਚੱਕਦਾ ਸੀ।
ਆ ਉਹ ਹੈ ਪਤਾ।
ਹੂੰ।
ਖੁਰਾਕ ਬਾਪੂ ਕਹੇ ਜੀ ਹੁੰਦੀ ਦੀ ਇਹ ਜੀ?
ਖੁਰਾਕ ਮੇਰੀ ਨਾ, ਮੈਂ ਕੌਲੀਆਂ 'ਚ ਪਾ ਕੇ ਨਹੀਂ ਖਾਧੀ,
ਹਾਂ ਜੀ।
ਐਡੇ ਐਡੇ ਬੱਠਲਾਂ 'ਚ।
ਹੂੰ।
ਹੁਣ ਦੇ ਖਾਂਦੇ ਕੌਲੀਆਂ 'ਚ ਕਿ ਨਹੀਂ?
ਹਾਂ।
ਨਹੀਂ, ਕਿਆ ਖੁਰਾਕ ਖਾਣੀ ਚਾਹੀਦੀ ਜੀ ਜੇ ਆਪਣਾ ਮਜ਼ਬੂਤ ਰਹੇ ਸਰੀਰ?
ਉਦੋਂ ਮੈਂ ਨੇ ਕਾਲੇ ਛੋਲੇ ਕੱਚੇ ਵੀ ਭਿਉਂ ਕੇ ਖਾਂਦਾ ਸੀ,
ਹਾਂਜੀ।
ਹਾਂ ਜੀ।
ਤਰੀ ਬਣਾ ਕੇ ਵੀ ਖਾਂਦਾ ਸੀ।
ਹਾਂਜੀ।
ਤੇ ਸਵੇਰੇ ਪਹਿਲਾਂ ਮੈਂ ਰਾਤ ਨੂੰ ਦੋ ਵਜੇ ਉੱਠਦਾ ਸੀ।
ਅੱਛਾ ਜੀ।
ਦੋ ਵਜੇ ਉੱਠ ਕੇ ਫਿਰ ਮੈਂ ਦੌੜਨ ਜਾਂਦਾ ਸੀ।
ਹੂੰ।
ਦੇਖ ਲਓ, ਦੋ ਵਜੇ, ਹੁਣ ਦੇ ਉੱਠਦੇ ਅੱਠ ਵਜੇ।
ਦੋ ਵਜੇ ਉੱਠ ਕੇ ਪੱਚੀ ਕਿਲੋਮੀਟਰ ਜਾਂਦਾ ਸੀ, ਪੱਚੀ ਕਿਲੋਮੀਟਰ ਆਉਂਦਾ ਸੀ।
ਹੂੰ।
ਪੰਜ ਵੱਜ ਕੇ ਚਾਲੀ ਮਿੰਟ ਤੇ ਮੈਂ ਆ ਜਾਂਦਾ ਸੀ ਮੋਟਰ।
ਕਿਹੜੇ ਰੂਟ ਜਾਂਦੇ ਤੇ, ਕਿਹੜੇ ਰੂਟ ਤੇ?
ਰੂਲ ਉਧਰ ਮਹਾਰਾਸ਼ਟਰ ਕੰਨੀ ਸੀ।
ਅੱਛਾ ਅੱਛਾ, ਠੀਕ ਆ ਠੀਕ ਆ। ਫੌਜੀ ਡਿਊਟੀ ਡਿਊਟੀ ਵਾਲੇ ਟਾਈਮ ਦੀ ਗੱਲ ਦੱਸਦੇ ਆ।
ਹਾਂ, ਤੇ ਫਿਰ ਤੇਰੀ ਆਂਟੀ ਨੇ ਮੈਨੂੰ ਜਾਂ ਤਾਂ ਦੁੱਧ ਗਰਮ ਕਰਕੇ ਦੇ ਦੇਣਾ ਆਏ ਨੂੰ, ਉਹਨਾਂ ਚਿਰ ਮੈਂ ਪਾਊਡਰ ਪੂਡਰ ਸੁੱਟ ਕੇ ਟਰੈਕ ਸੂਟ ਲਾ ਕੇ ਗਰਮੀ ਸੁਕਾ ਲੈਣੀ, ਜਾਂ ਜੂਸ ਪੀ ਲੈਣਾ ਜਾਂ ਦੁੱਧ ਪੀ ਲੈਣਾ।
ਹੂੰ। ਚਲੋ।
ਤੇ ਵੀਹ ਮਿੰਟ ਆਹ
ਪਹਿਲਾਂ ਗੱਲ ਤਾਂ ਕੋਈ ਹੋਰ।
ਹੂੰ।
ਤੇ ਛੇ ਵੱਜ ਕੇ ਦਸ ਮਿੰਟ ਤੇ ਆ ਜਿੱਕਣ ਸਾਹਮਣੇ ਆਹ ਘਰ ਨੇ, ਇੱਕ ਨੇ ਗਰਾਊਂਡ ਹੁੰਦਾ ਸੀ।
ਹਾਂ ਜੀ। ਅੱਛਾ ਜੀ।
ਫਿਰ ਉੱਥੇ ਜਾ ਕੇ ਪੀਟੀ ਨੇ ਪੀਟੀ ਪਲਟਣ ਦੇ ਨਾਲ ਜਾਂ।
ਬਰ ਬਜਸ।